ਕੋਈ ਐਨਾ ਵੀ ਨਹੀਂ ਮੋਹ ਜਾ ਵਧਾ ਕੇ ਜਾਂਦਾ ਸੋਹਣਿਆ ਕੋਈ ਐਨਾ ਵੀ ਨਹੀਂ ਮੋਹ ਜਾ ਵਧਾ ਕੇ ਜਾਂਦਾ ਸੋਹਣਿਆ ਜੇ ਤੂੰ ਜਾਣਾ ਹੀ ਸੀ ਤਾਂ ਰੋਣਾ ਵੀ ਸਿਖਾ ਕੇ ਜਾਂਦਾ ਸੋਹਣਿਆ ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ ਬੜੇ ਲੋਕੀ ਦੁਨੀਆ ਤੇ ਆਏ ਅਤੇ ਗਏ ਕੋਈ ਤੇਰੇ ਵਾਂਗੂ ਵੇਖਿਆ ਨਹੀਂ ਰਵਾ ਕੇ ਜਾਂਦਾ ਸੋਹਣਿਆ ਕੋਈ ਵੇਖਿਆ ਨਹੀਂ ਤੇਰੇ ਵਾਂਗੂ ਅਰਦਾਸਾਂ ਕਰਾ ਕੇ ਜਾਂਦਾ ਸੋਹਣਿਆ ਮਤਲਬ ਜਾਂਦਾ ਜਾਂਦਾ ਬਾਈ ਸਾਰਿਆਂ ਨੂੰ ਇਦਾਂ ਲੱਗਦਾ ਸਾਰੇ ਪੰਜਾਬ ਨੂੰ ਇੱਕ ਕਰ ਗਿਆ ਇਦਾਂ ਤਾਂ ਕੋਈ ਗੁਰੂ ਘਰ ਮੰਦਿਰ ਮਸਜਿਦ ਚਰਚ ਮੈਂ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਜਿੱਥੇ ਬਾਈ ਦੇ ਲਈ ਅਰਦਾਸ ਨਹੀਂ ਹੋ ਪਤਾ ਨਹੀਂ ਕਿ ਇਦਾਂ ਦੇ ਕਰਮ ਸਾਡਾ ਭਰਾ ਲਿਖਾ ਕੇ ਲੈ ਅੱਜ ਜਦੋਂ ਅੰਦਰ ਬਾਈ ਦੀ ਫੋਟੋ ਪਈ ਹੈ ਜਾ ਕੇ ਦੇਖਦੇ ਹਾਂ ਤਾਂ ਇਮੋਸ਼ਨਲ ਹੋ ਜਾਂਦੇ ਆ ਉਦਿਆਂ ਜਾਂਦਾ ਉਹ ਵਿਜ਼ੂਅਲ ਦਿਮਾਗ ਤੇ ਚੱਲਦੇ ਆ ਤਾਂ ਮਾਈਂਡਡ ਡਾਇਵਰਟ ਕਰ ਲਈ ਮੈਂ ਬਾਹਰ ਆ ਗਿਆ ਮੈਂ ਬਾਹਰ ਆ ਕੇ ਸੇਵਾ ਕਰੀ ਕੁਝ ਲੈਣਾ ਦਿਖਿਆ ਨਹੀਂ ਬਾਈ ਮੱਟ ਨੇ ਨਾ ਹੋ ਥੋਡੇ ਨਾਲ ਸਾਂਝੀਆਂ ਕਰਦੇ। ਬਾळा ਹੀ ਸੋਨਾ ਤੇ ਸੁਨੱਖਾ ਰਾਜਵੀਰ ਬਾळा ਹੀ ਸੋਨਾ ਤੇ ਸੁਨੱਖਾ ਰਾਜਵੀਰ ਸਿਗਾ ਤਾਸ਼ ਵਾਂਗੂ ਹੁਕਮ ਦਾ ਯੱਕਾ ਰਾਜਵੀਰ ਸਿਗਾ ਉੱਚਾ ਲੰਮਾ ਕੱਤ ਤਿਸ ਆਣਾ ਹੱਦੋਂ ਵੱਧ ਮੈਂ ਤਾਂ ਵੰਡਦਾ ਸੀ ਖਿਹੜੇ ਹੋਏ ਗੁਲਾਬ ਵਰਗਾ ਉਹ ਸਾਡਾ ਜਮਾਂ ਸੀ ਜਵੰਦਾ ਵੀ ਪੰਜਾਬ ਵਰਗਾ ਸਾਡਾ ਜਵਾਨੀ ਜਵੰਦਾ ਵੀ ਪੰਜਾਬ ਵਰਗਾ ਜਿਹਦੇ ਗੁੱਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ ਧੀਆਂ ਪਹਿਣਾ ਮਾਵਾਂ ਤੇ ਪਰਿਵਾਰਾਂ ਵਾਲੇ ਬੋਲ ਜਿਹਦੇ ਦਿਲ ਵਿੱਚ ਰਹਿੰਦਾ ਸੀ ਕਿਸਾਨੀ ਦਾ ਫਿਕਰ ਨਾਲੇ ਨਸ਼ਿਆਂ ਚ ਲੁਪਦੀ ਜਵਾਨੀ ਦਾ ਫਿਕਰ ਉਹਦਾ ਸ਼ਾਂਤਮੀ ਸੁਭਾਅ ਸੀ ਕਿਸੇ ਸਾਦ ਵਰਗਾ ਸਾਡਾ ਜਵਾਂਸੀ ਜਵੰਦਾ ਵੀ ਪੰਜਾਬ ਵਰਗਾ ਸਾਡਾ ਜਵਾਂਸੀ ਜਵੰਦਾ ਵੀ ਪੰਜਾਬ ਵਰਗਾ ਜਿਹਦੇ ਬੋਲਾਂ ਉੱਤੇ ਰਹਿੰਦੇ ਸੀ ਪਿਆਰਾਂ ਵਾਲੇ ਬੋਲ ਧੀਆਂ ਪਹਿਣਾ ਮਾਵਾਂ ਅਤੇ ਪਰਿਵਾਰਾਂ ਵਾਲੇ ਬੋਲ ਨਾਲੇ ਨਸ਼ਿਆਂ 'ਚ ਡੁੱਬਦੀ ਜਵਾਨੀ ਦਾ ਫਿਕਰ ਉਹਦਾ ਸ਼ਾਂਤਮੀ ਸੁਭਾਅ ਸੀ ਕਿਸੇ ਸਾਦ ਵਰਗਾ ਸਾਡਾ ਜਵਾਂਸੀ ਜਵੰਦਾ ਪੰਜਾਬ ਵਰਗਾ ਐਸੀ ਸ਼ੇਰਾਂ ਵਾਲੇ ਮੱਠ ਇਹ ਅਣਖੋਣੀ ਹੋਈ ਐਸੀ ਅੱਖ ਨਹੀਂ ਸੀ ਕੋਈ ਜਿਹੜੀ ਉਹਦੇ ਲਈ ਨਹੀਂ ਰੋਈ ਐਸਾ ਪੈ ਗਿਆ ਇਹ ਘਾਟਾ ਕਦੇ ਪੂਰਾ ਨਹੀਂ ਹੋਣਾ ਸੁੰਨੇ ਡੰਗਰਾ ਨੇ ਖੋਇਆ ਸਾਡਾ ਯਾਰ ਬੇਕਸੂਰਾ ਐਸਾ ਪੈ ਗਿਆ ਇਹ ਘਾਟਾ ਕਦੇ ਹੋਣਾ ਨਹੀਂ ਉਹ ਪੂਰਾ ਸੁੰਨੇ ਡੰਗਰਾ ਨੇ ਖੋਇਆ ਸਾਡਾ ਯਾਰ ਬੇਕਸੂਰਾ ਸਦਾ ਚੇਤੇ ਆਚ ਰਹੂਗਾ ਖੁਆਬ ਵਰਗਾ ਸਾਡਾ ਜਵਾਂ ਸੀ ਚਵੰਦਾ ਵੀ ਪੰਜਾਬ ਵਰਗਾ ਸਾਡਾ ਜਵਾਂ ਸੀ ਚਵੰਦਾ ਪੰਜਾਬ ਵਰਗਾ